ਜੈਕਾਰਾ ਪੌਣਾ ਹਰਿ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾ ਧਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਹਾਂਜੀ ਬਾਬਾ ਜੀ ਦੇ ਭਗਤੋ, ਕਿਵੇਂ ਹੋ ਸਾਰੇ ਜਾਣੇ? ਉਮੀਦ ਆ ਸਾਰੇ ਜਾਣੇ ਵਧੀਆ ਹੋਵੋਗੇ। ਬਾਬਾ ਜੀ ਤੋਂ ਕੋਈ ਸੁੱਖ ਸੁੱਖਦੇ ਆ, ਆਪਾਂ ਕਹਿੰਦੇ ਆ ਬਾਬਾ ਜੀ ਸਾਨੂੰ ਆਹ ਦੇ ਦਿਓ, ਅਸੀਂ ਤੁਹਾਡੇ ਇੰਨੇ ਐਤਵਾਰ ਕਰਾਂਗੇ ਜਾਂ ਇੰਨਾ ਰੋਟ ਚੜਾਵਾਂਗੇ। ਫਿਰ ਆਪਾਂ ਬਾਬਾ ਜੀ ਨਾਲ ਕਿਹੜਾ ਸੌਦੇਬਾਜ਼ੀ ਕਰਦੇ ਹਾਂ। ਦੇਖੋ, ਮਨ ਦੇ ਵਿੱਚ ਬੰਦੇ ਦੇ ਨਾ ਇੱਛਾ ਹੋਣੀ ਚਾਹੀਦੀ ਆ ਵੀ ਮੈਂ ਕੁਛ ਵੀ ਹੋ ਜੇ, ਮੈਂ ਬਾਬੇ ਦੇ ਮੰਦਰ 'ਤੇ ਜਾਣਾ ਤਾਂ ਜਾਣਾ, ਵੀ ਮੱਥਾ ਟੇਕਣਾ ਤਾਂ ਟੇਕਣਾ ਹੀ ਆ। ਇਹਦੇ ਵਿੱਚ ਕੁਛ ਨਹੀਂ, ਬਾਬਾ ਜੀ ਮੈਨੂੰ ਆਹ ਸੁੱਖ ਪੂਰੀ ਕਰ ਦਿਓ ਜਾਂ ਆਹ ਸੁੱਖ ਪੂਰੀ ਕਰ ਦਿਓ, ਮੈਂ ਫੇਰ ਆਊਂਗਾ। ਇਹ ਤਾਂ ਇੱਕ ਸੌਦੇਬਾਜ਼ੀ ਹੋ ਜਾਂਦੀ ਹੈ। ਇਹ ਦਿਲ ਦੇ ਵਿੱਚ ਆਪਣੇ ਨਾ ਪ੍ਰੇਮ ਭਾਵਨਾ ਕੋਈ ਨਹੀਂ ਰਹਿੰਦੀ ਗੀ। ਇਸ ਲਈ ਬਾਬਾ ਜੀ ਨੂੰ ਦਿਲ ਤੋਂ ਮੰਨੋ ਅਤੇ ਬਾਬਾ ਜੀ ਤੁਹਾਡੀਆਂ ਮੁਰਾਦਾਂ ਤਾਂ ਜ਼ਰੂਰ ਪੂਰੀਆਂ ਕਰਨਗੇ, ਪਰ ਟਾਈਮ ਲੱਗਦਾ। ਭਗਵਾਨ ਦੇ ਘਰ ਦੇਰ ਆ ਪਰ ਹਨੇਰ ਨਹੀਂ। ਸੁੱਖਾਂ ਤਾਂ ਜ਼ਰੂਰ ਸਾਰਿਆਂ ਦੀਆਂ ਪੂਰੀਆਂ ਹੁੰਦੀਆਂ ਗੀਆਂ, ਇਹ ਤਾਂ ਨਹੀਂ, ਇਹ ਨਹੀਂ ਵੀ ਹੁੰਦੀਆਂ ਨਹੀਂ, ਹੁੰਦੀਆਂ ਜ਼ਰੂਰ ਆ ਸਾਰਿਆਂ ਦੀਆਂ ਪੂਰੀਆਂ ਸੁੱਖਾਂ, ਪਰ ਟਾਈਮ ਲੱਗ ਜਾਂਦਾ। ਕਿਉਂਕਿ ਆਪਣੇ ਦੇਖਣਾ ਹੁੰਦਾ ਕਿ ਪੁੰਨ ਕੀਤੇ ਹੁੰਦੇ ਆ ਕਿ ਪਾਪ ਕਿੰਨੇ ਕੀਤੇ ਹੁੰਦੇ ਆ। ਹੁਣ ਇਹ ਤਾਂ ਹੈ ਨਹੀਂ ਕਿ ਦਵਾ ਦਵਾ ਆਪਾਂ ਮੰਗੀਏ ਮਹਾਰਾਜ ਤੋਂ ਕੁਛ, ਬਾਬਾ ਜੀ ਤੋਂ ਕੁਛ ਮੰਗੀਏ ਅਤੇ ਆਪਾਂ ਨੂੰ ਉਦੋਂ ਹੀ ਮਿਲ ਜਾਵੇ, ਇਹ ਤਾਂ ਹੋ ਨਹੀਂ ਸਕਦਾ। ਇਹ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਆ ਵੀ ਇੰਨੇ ਤਾਂ ਆਪਾਂ ਪੁੰਨ ਕਰਦੇ ਵੀ ਨਹੀਂ ਗੇ ਜਿੰਨਾ ਆਪਾਂ ਕਹਿੰਦੇ ਹਾਂ। ਅਤੇ ਫਿਰ ਇਸ ਲਈ ਜੋ ਵੀ ਬਾਬਾ ਜੀ ਤੋਂ ਮੰਗਦੇ ਆ ਨਾ, ਸ਼ਰਧਾ ਦਿਲ 'ਤੇ ਭਾਵਨਾ ਰੱਖ ਕੇ ਬਾਬਾ ਜੀ 'ਤੇ ਡੋਰਾ ਛੱਡ ਕੇ ਮੰਗੋ। ਜੇ ਮੰਗਣਾ ਤਾਂ ਮੰਗਣ ਦਾ ਵੀ ਢੰਗ ਹੋਣਾ ਚਾਹੀਦਾ, ਫੇਰ ਹੀ ਬਾਬਾ ਜੀ ਪੂਰੀ ਕਰਨਗੇ। ਹੁਣ ਆਪਾਂ ਬਾਬਾ ਜੀ ਅਸੀਂ ਤੁਹਾਡੇ ਇੰਨੇ ਐਤਵਾਰ ਆਵਾਂਗੇ, ਜੇ ਨਾ ਸੁੱਖਣਾ ਪੂਰੀ ਹੋਈ ਤਾਂ ਫੇਰ ਕੀ ਕਰਦੇ ਆ? ਅਸੀਂ ਬਾਬਾ ਜੀ ਜਾਣਾ ਨਹੀਂ, ਅਸੀਂ ਬਾਬਾ ਜੀ ਜਾਣਾ ਨਹੀਂ ਤੁਹਾਡੇ, ਤੁਸੀਂ ਸਾਡੀ ਆਹ ਸੁੱਖਣਾ ਨਹੀਂ ਪੂਰੀ ਕੀਤੀ, ਤੁਸੀਂ ਸਾਡੀ ਉਹ ਸੁੱਖਣਾ ਨਹੀਂ ਪੂਰੀ ਕੀਤੀ, ਅਸੀਂ ਕਿਉਂ ਜਾਈਏ ਬਾਬੇ ਦੇ ਮੰਦਰ 'ਤੇ? ਕਈ ਲੋਕ ਇੱਦਾਂ ਕਹਿੰਦੇ ਆ ਨਾ। ਹੁਣ ਮੰਨ ਲਾ ਕਈ ਹਰੇਕ ਸਾਲ ਦੇ ਸਾਲ ਜਾਂਦੇ ਆ, ਚੇਤ ਦੇ ਮਹੀਨੇ ਸਾਰੀਆਂ ਸੰਗਤਾਂ ਮੰਨ ਲਾ ਕੇ ਜਾਂਦੀਆਂ ਏ। ਕਈ ਪਤਾ ਕੀ ਕਹਿੰਦੇ, ਬਾਬਾ ਜੀ ਸਾਡੀ ਆਹ ਇੱਛਾ ਪੂਰੀ ਕਰ ਦਿਓ, ਅਸੀਂ ਤੁਹਾਡੇ ਅਗਲੇ ਸਾਲ ਨੂੰ ਆਵਾਂਗੇ, ਇੰਨੀ ਸੰਗਤ ਲੈ ਕੇ ਆਵਾਂਗੇ ਜਾਂ ਆਹ ਚੜਾਵਾਂਗੇ। ਅਤੇ ਉਹ ਤਾਂ ਆਪਣਾ ਮੰਨ ਲਾ ਕਿ ਪਿਆਰ ਨਹੀਂ ਨਾ ਬਾਬਾ ਜੀ ਨਾਲ। ਜੇ ਪਿਆਰ ਹੋਵੇ ਤਾਂ ਆਪਾਂ ਐਂ ਕਹਿੰਦੇ ਨਹੀਂ ਬਾਬਾ ਜੀ ਤੁਸੀਂ ਆਹ ਸੁੱਖਣਾ ਪੂਰੀ ਕਰੋ ਅਤੇ ਅਸੀਂ ਫੇਰ ਆਵਾਂਗੇ। ਬਾਬਾ ਜੀ ਤੁਸੀਂ ਸੁੱਖਣਾ ਪੂਰੀ ਕਰੋ ਜਾਂ ਨਾ ਕਰੋ, ਅਸੀਂ ਆਵਾਂਗੇ ਜ਼ਰੂਰ। ਦਿਲ ਦੇ ਵਿੱਚ ਇਹ ਭਾਵਨਾ ਅਤੇ ਸ਼ਰਧਾ ਹੋਣੀ ਚਾਹੀਦੀ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਚਲੋ ਵੀ ਦੋਸਤੋ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ ਜੀ।